ਪਹਿਲਾਂ ਜਿਹੜੀਆਂ ਚੀਜ਼ਾਂ ਤੁਹਾਨੂੰ ਪਸੰਦ ਸੀ, ਹੁਣ ਤੁਹਾਨੂੰ ਉਹ ਬਿਲਕੁਲ ਵੀ ਨਹੀਂ ਪਸੰਦ। ਪਹਿਲਾਂ ਤੁਸੀਂ ਜਿੱਦਾਂ ਦੇ ਕੱਪੜੇ ਪਾਉਂਦੇ ਸੀ, ਹੁਣ ਤੁਹਾਨੂੰ ਬਿਲਕੁਲ ਵੀ ਵਧੀਆ ਨਹੀਂ ਲੱਗਦੇ। ਸੋਸ਼ਲ ਮੀਡੀਆ ਤੁਹਾਡੀਆਂ ਖਾਣ ਪੀਣ ਦੀਆਂ ਆਦਤਾਂ ਤੋਂ ਲੈ ਕੇ ਤੁਹਾਡਾ ਪਹਿਰਾਵਾ, ਹਰ ਇੱਕ ਚੀਜ਼ ਨੂੰ ਕੰਟਰੋਲ ਕਰਦਾ ਹੈ ਤੇ ਤੁਹਾਨੂੰ ਆਪਣੇ ਹਿਸਾਬ ਦੇ ਨਾਲ ਚਲਾਉਂਦਾ ਹੈ, ਪਰ ਤੁਹਾਨੂੰ ਪਤਾ ਨਹੀਂ ਲੱਗਦਾ। ਤੁਸੀਂ ਇਨਫੋਰਮੇਸ਼ਨ ਲੈਣ ਦੇ ਲਈ ਫੋਨ ਨੂੰ ਯੂਜ਼ ਕਰਦੇ ਹੋ ਤਾਂ ਫੋਨ ਨੂੰ ਸਾਈਡ ਤੇ ਕਰ ਦਿਓ, ਨਿਊਜ਼ਪੇਪਰ ਜਾਂ ਟੀਵੀ ਦੇਖਣਾ ਸ਼ੁਰੂ ਕਰ ਦਿਵੋ। ਇਹ ਉਹ ਚੀਜ਼ਾਂ ਨੇ ਜਿਨ੍ਹਾਂ ਦੇ ਨਾਲ ਤੁਹਾਨੂੰ ਇਨਫੋਰਮੇਸ਼ਨ ਵੀ ਮਿਲਦੀ ਰਹੇਗੀ ਤੇ ਨਾਲ ਦੀ ਨਾਲ ਤੁਸੀਂ ਫੋਨ ਦੇ ਐਡਿਕਟ ਵੀ ਨਹੀਂ ਹੋਵੋਗੇ। ਸਭ ਤੋਂ ਪਹਿਲਾਂ ਤੁਸੀਂ ਇਹ ਵੀਡੀਓ ਦੇਖੋ। ਇਹ ਮੁੰਡਾ ਕੋਈ ਐਕਟਿੰਗ ਨਹੀਂ ਕਰ ਰਿਹਾ, ਬਲਕਿ ਇਸ ਨੂੰ ਐਨਮੀ ਦਾ ਹੀ ਇੰਨਾ ਜ਼ਿਆਦਾ ਨਸ਼ਾ ਚੜ੍ਹ ਗਿਆ ਹੈ ਕਿ ਇਹ ਅਸਲੀ ਲਾਈਫ ਦੇ ਵਿੱਚ ਵੀ ਆਪਣੇ ਆਪ ਨੂੰ ਐਨਮੀ ਕਰੈਕਟਰ ਹੀ ਸਮਝਣ ਲੱਗ ਗਿਆ ਹੈ। ਹੁਣ ਤੁਸੀਂ ਇਹ ਬੱਚੇ ਨੂੰ ਹੀ ਦੇਖ ਲਓ, ਲਗਾਤਾਰ ਗੇਮ ਖੇਲ-ਖੇਲ ਕੇ ਇਹ ਬੱਚਾ ਹੁਣ ਪਾਗਲ ਹੋ ਗਿਆ ਹੈ।
अरे भाई, मुझे रिवाइव करो। अरे भाई, मुझे रिवाइव करो।
ਅਜਿਹੇ ਕੇਸ ਇੰਟਰਨੈਟ ਦੇ ਉੱਪਰ ਭਰੇ ਪਏ ਨੇ। ਹਾਲ ਹੀ ਦੇ ਵਿੱਚ ਲਖਨਊ ਦੇ ਇੱਕ ਮੁੰਡੇ ਨੇ ਆਪਣੀ ਮਾਂ ਦਾ ਕਤਲ ਕਰ ਦਿੱਤਾ, ਕਿਉਂਕਿ ਉਸ ਦੀ ਮਾਂ ਨੇ ਉਸ ਨੂੰ ਗੇਮ ਖੇਲਣ ਤੋਂ ਮਨਾ ਕਰ ਦਿੱਤਾ ਸੀ।
Year old boy in Lucknow, a video game addict, his mother, his own mother, because she was nagging him over his gaming addiction.
ਅੱਜ ਦਾ ਯੂਥ Digital ਨਸ਼ੇ ਦਾ ਸ਼ਿਕਾਰ ਹੋ ਚੁੱਕਿਆ ਹੈ ਤੇ ਅੰਦਰੋਂ ਖੋਖਲਾ ਹੁੰਦਾ ਜਾ ਰਿਹਾ ਹੈ। ਅੱਜ ਕੀ ਹਾਲ ਨੇ, ਚਾਹੇ ਕੋਈ ਇਨਸਾਨ ਬਾਥਰੂਮ ਦੇ ਵਿੱਚ ਹੋਵੇ, ਆਫਿਸ ਦੇ ਵਿੱਚ ਹੋਵੇ, ਬੈੱਡਰੂਮ ਦੇ ਵਿੱਚ ਹੋਵੇ, ਇੱਥੋਂ ਤੱਕ ਕਿ ਜੇਕਰ ਉਹ ਬੱਸ ਦੇ ਵਿੱਚ ਸਫ਼ਰ ਕਰ ਰਿਹਾ ਹੈ ਜਾਂ ਖਾਣਾ ਵੀ ਖਾ ਰਿਹਾ ਹੈ, ਉਸ ਸਮੇਂ ਉਹ ਫੋਨ ਚਲਾ ਰਿਹਾ ਹੁੰਦਾ ਹੈ। ਮਤਲਬ ਕਿ ਇਹ ਲੋਕ ਦਸ ਮਿੰਟ ਵੀ ਬਿਨਾਂ ਫੋਨ ਤੋਂ ਆਪਣੀ ਜ਼ਿੰਦਗੀ ਦੇ ਵਿੱਚ ਨਹੀਂ ਰਹਿ ਸਕਦੇ, ਇੰਨੇ ਜ਼ਿਆਦਾ ਇਹ ਐਡਿਕਟ ਹੋ ਚੁੱਕੇ ਨੇ ਫੋਨ ਦੇ। ਇਸ ਲਈ ਮੈਂ ਵੀ ਤੁਹਾਨੂੰ ਚੈਲੰਜ ਕਰਦਾ ਹਾਂ ਤੇ ਮੈਨੂੰ ਨੱਬੇ ਪਰਸੈਂਟ ਉਮੀਦ ਹੈ ਕਿ ਤੁਸੀਂ ਇਹ ਚੈਲੰਜ ਦੇ ਵਿੱਚੋਂ ਫੇਲ ਹੋਵੋਗੇ। ਤੁਸੀਂ ਵੀ ਇਹ ਵੀਡੀਓ ਨੂੰ ਕੰਪਲੀਟ ਨਹੀਂ ਦੇਖ ਸਕੋਗੇ, ਵਿਚਾਲੇ ਹੀ ਛੱਡ ਕੇ ਚਲੇ ਜਾਓਗੇ, ਕਿਉਂਕਿ ਲਗਾਤਾਰ ਇੰਸਟਾਗ੍ਰਾਮ, ਯੂਟਿਊਬ, ਟਵਿੱਟਰ ਨੂੰ ਤੁਸੀਂ ਯੂਜ਼ ਕਰਦੇ ਕਰਦੇ ਇੰਨੇ ਜ਼ਿਆਦਾ ਐਡਿਕਟ ਹੋ ਚੁੱਕੇ ਹੋ ਕਿ ਤੁਸੀਂ ਦਸ ਸੈਕਿੰਡ ਤੋਂ ਜ਼ਿਆਦਾ ਕੋਈ ਵੀ ਚੀਜ਼ ਨੂੰ ਨਹੀਂ ਦੇਖ ਸਕਦੇ। ਦਸ ਸੈਕਿੰਡ ਵਾਲੀ ਚੀਜ਼ ਨੂੰ ਵੀ ਤੁਹਾਨੂੰ ਛੇਤੀ ਛੇਤੀ ਹੁੰਦਾ ਹੈ ਕਿ ਇਸ ਦੇ ਵਿੱਚ ਵੀ ਸਾਨੂੰ ਛੇਤੀ ਛੇਤੀ ਰਿਜ਼ਲਟ ਪਤਾ ਲੱਗੇ ਕਿ ਅੱਗੇ ਹੋਇਆ ਕੀ ਹੈ, ਤਾਂ ਇੰਨੀ ਵੱਡੀ ਵੀਡੀਓ ਤੁਸੀਂ ਕਿੱਥੋਂ ਦੇਖ ਲਵੋਗੇ? ਤੁਹਾਡੇ ਵਿੱਚੋਂ ਹਰ ਕੋਈ ਸ਼ਿਕਾਰ ਬਣ ਚੁੱਕਿਆ ਹੈ ਇਹ Digital ਨਸ਼ੇ ਦਾ। ਇਸ ਨੇ ਤੁਹਾਡੇ ਦਿਮਾਗ ਨੂੰ ਹੀ ਖਰਾਬ ਨਹੀਂ ਕੀਤਾ, ਬਲਕਿ ਤੁਹਾਡੀ ਬਾਡੀ ਨੂੰ ਵੀ ਖਰਾਬ ਕਰ ਰਿਹਾ ਹੈ। ਗਰਦਨਾਂ ਝੁਕ ਗਈਆਂ ਨੇ, ਅੱਖਾਂ ਦੇ ਥੱਲੇ ਕਾਲੇ ਧੱਬੇ ਪੈ ਗਏ ਨੇ ਤੇ ਉਂਗਲਾਂ ਵੀ ਫੋਨ ਦੀ ਸਕਰੀਨ ਦੇ ਹਿਸਾਬ ਦੇ ਨਾਲ ਐਡਜਸਟ ਹੋ ਗਈਆਂ ਨੇ। ਢਿੱਡ ਬਾਹਰ ਨੂੰ ਨਿਕਲਣੇ ਸ਼ੁਰੂ ਹੋ ਗਏ ਨੇ। ਡਾਇਬਟੀਜ਼ ਜਾਂ ਕੀ ਇਹ ਸ਼ੂਗਰ ਦੀ ਬਿਮਾਰੀ ਪਹਿਲਾਂ ਦੇ ਨਾਲੋਂ ਕਿਤੇ ਜ਼ਿਆਦਾ ਵਧ ਗਈ ਹੈ, ਉਹਦਾ ਕਾਰਨ ਵੀ ਇਹ Digital ਨਸ਼ਾ, ਇਹ ਫੋਨ ਹੀ ਹੈ। ਤੁਸੀਂ ਕਿਸੇ ਇਨਸਾਨ ਨੂੰ ਕਹਿੰਦੇ ਹੋ ਕਿ ਤੂੰ ਬਹੁਤ ਜ਼ਿਆਦਾ ਫੋਨ ਦੇਖਦਾ, ਤਾਂ ਉਹਦਾ ਨਾਰਮਲੀ ਅੱਗੇ ਜਵਾਬ ਆਵੇਗਾ, ਇੰਨਾ ਕੁ ਤਾਂ ਯਾਰ ਚੱਲਦਾ ਹੈ। ਅੱਜ ਕੱਲ ਦੇ ਪੇਰੈਂਟਸ ਆਪਣੇ ਬੱਚਿਆਂ ਨੂੰ ਸਮਾਰਟਫੋਨ ਦੇ ਰਹੇ ਨੇ ਤੇ ਸਮਾਰਟਫੋਨ ਦੇ ਕੇ ਉਹ ਉਹਨਾਂ ਦੇ ਉੱਪਰ ਕੋਕੋ ਮੈਲੀ ਦੇ ਕਾਰਟੂਨ ਚਲਾ ਰਹੇ ਨੇ, ਤਾਂ ਕਿ ਇਹਨਾਂ ਦੇ ਬੱਚੇ ਕਾਰਟੂਨ ਦੇਖਣ ਲੱਗ ਜਾਣ ਤੇ ਪੇਰੈਂਟਸ ਕੋਈ ਕੰਮ ਕਰ ਲੈਣ। ਕੋਕੋ ਮੈਲੀ ਦੇ ਜਿਹੜੇ ਕਾਰਟੂਨ ਨੇ, ਇਹਨਾਂ ਦੇ ਵਿੱਚ ਫਾਸਟ ਸਕਰੀਨ ਹੁੰਦੀ ਹੈ, ਬਹੁਤ ਹਾਈਲਾਈਟ ਕਲਰ ਹੁੰਦੇ ਨੇ ਤੇ ਬਹੁਤ ਜਲਦੀ ਜਲਦੀ ਮਿਊਜ਼ਿਕ ਚੱਲਦਾ ਹੈ, ਜਿਹੜਾ ਹਰ ਇੱਕ ਬੱਚੇ ਨੂੰ ਆਪਣੇ ਵੱਲ ਅਟਰੈਕਟ ਕਰਦਾ ਹੈ। ਬੱਚੇ ਜਿਵੇਂ ਹੀ ਇਹ ਕਾਰਟੂਨ ਦੇਖਣ ਲੱਗ ਜਾਂਦੇ ਨੇ, ਇਹਨਾਂ ਦੇ ਵਿੱਚ ਖੋ ਜਾਂਦੇ ਨੇ। ਉਹਨਾਂ ਦਾ ਜਿਹੜੇ ਦਿਮਾਗ ਦਾ ਵਿਕਾਸ ਹੁੰਦਾ ਹੈ, ਛੋਟੀ ਉਮਰ 'ਚ ਜਿਹੜਾ ਦਿਮਾਗ ਦਾ ਵਿਕਾਸ ਹੋਣਾ ਹੁੰਦਾ ਹੈ, ਉਹ ਬੰਦ ਹੋ ਜਾਂਦਾ ਹੈ। ਇਹੀ ਕਾਰਨ ਹੈ ਕਿ ਹਾਲ ਫਿਲਹਾਲ ਦੇ ਵਿੱਚ ਪੈਦਾ ਹੋਣ ਵਾਲੇ ਬੱਚੇ ਬੋਲਣਾ ਹੀ ਨਹੀਂ ਸਿੱਖ ਪਾਉਂਦੇ, ਉਹ ਛੇ ਸੱਤ ਸੱਤ ਸਾਲ ਦੇ ਹੋ ਜਾਂਦੇ ਨੇ, ਪਰ ਉਹਨਾਂ ਨੂੰ ਬੋਲਣਾ ਨਹੀਂ ਆਉਂਦਾ। ਇਕੱਲੇ ਛੋਟੇ ਬੱਚੇ ਜਾਂ ਨੌਜਵਾਨ ਹੀ ਨਹੀਂ, ਬਜ਼ੁਰਗਾਂ ਨੂੰ ਵੀ ਅੱਜ ਮੋਬਾਈਲ ਫੋਨ ਦੀ ਲਤ ਲੱਗ ਚੁੱਕੀ ਹੈ। ਤੁਹਾਡਾ ਦਿਮਾਗ ਵੀ ਤੁਹਾਡੇ ਕੰਟਰੋਲ ਦੇ ਵਿੱਚ ਨਹੀਂ ਰਿਹਾ, ਉਹ ਵੀ ਇੰਸਟਾਗ੍ਰਾਮ ਦੇ ਐਲਗੋਰਿਦਮ ਦੇ ਕੰਟਰੋਲ ਦੇ ਵਿੱਚ ਆ ਚੁੱਕਿਆ ਹੈ। ਡੇਲੀ ਹਰ ਇੱਕ ਇਨਸਾਨ ਆਪਣੀ ਜ਼ਿੰਦਗੀ ਦੇ ਤਿੰਨ ਤੋਂ ਚਾਰ ਘੰਟੇ ਇਹਨਾਂ ਰੀਲਾਂ ਨੂੰ ਸਕਰੋਲ ਕਰਨ ਦੇ ਵਿੱਚ ਲੰਘਾ ਦਿੰਦਾ ਹੈ, ਫੋਨ ਦੇਖਣ ਦੇ ਵਿੱਚ ਹੀ ਲੰਘਾ ਦਿੰਦਾ ਹੈ। ਇਹ ਮੋਬਾਈਲ ਐਪ ਦਾ ਸਾਡੇ ਦਿਮਾਗ ਦੇ ਉੱਪਰ ਇੰਨਾ ਜ਼ਿਆਦਾ ਅਸਰ ਪਿਆ ਹੈ ਕਿ ਜਿਹੜਾ ਦਿਮਾਗ ਕਿਤੇ ਪੰਜਾਹ ਜਾਂ ਸੱਠ ਸਾਲ ਦੀ ਉਮਰ ਦੇ ਵਿੱਚ ਜਾ ਕੇ ਹੌਲੀ ਹੌਲੀ ਸਲੋ ਹੋਣਾ ਸ਼ੁਰੂ ਹੁੰਦਾ ਸੀ, ਹੁਣ ਉਹ ਵੀਹ ਤੀਹ ਦੀ ਉਮਰ ਦੇ ਵਿੱਚ ਹੀ ਸਲੋ ਹੋਣਾ ਸ਼ੁਰੂ ਹੋ ਜਾਂਦਾ ਹੈ। ਪਹਿਲਾਂ ਲੋਕ ਮੋਬਾਈਲ ਫੋਨ ਦੇ ਅਡਿਕਟ ਹੁੰਦੇ ਸਨ, ਪਰ ਹੁਣ ਅਜਿਹਾ ਹੋ ਚੁੱਕਿਆ ਹੈ ਕਿ ਤੁਹਾਡੇ ਹੱਥ ਦੇ ਵਿੱਚ ਮੋਬਾਈਲ ਫੋਨ ਵੀ ਹੈ ਤਾਂ ਵੀ ਤੁਸੀਂ ਤਿੰਨ ਤੋਂ ਚਾਰ ਸੈਕਿੰਡ ਲਗਾਤਾਰ ਇੱਕ ਚੀਜ਼ ਨੂੰ ਨਹੀਂ ਦੇਖ ਸਕਦੇ, ਉਸ ਤੋਂ ਅੱਗੇ ਵੀ ਤੁਸੀਂ ਅੱਗੇ ਦੀ ਅੱਗੇ ਸਕਰੋਲ ਕਰਦੇ ਰਹਿੰਦੇ ਹੋ। ਤੁਸੀਂ YouTube ਖੋਲ੍ਹਿਆ, ਤੁਹਾਨੂੰ ਮਜ਼ਾ ਨਹੀਂ ਆ ਰਿਹਾ, ਤੁਸੀਂ Instagram ਦੇ ਉੱਪਰ ਚਲੇ ਜਾਂਦੇ ਹੋ। Instagram ਖੋਲ੍ਹਿਆ, ਤੁਹਾਨੂੰ ਮਜ਼ਾ ਨਹੀਂ ਆ ਰਿਹਾ, ਤੁਸੀਂ Snapchat ਦੇ ਉੱਪਰ ਚਲੇ ਜਾਂਦੇ ਹੋ। ਤੁਹਾਡੇ ਕੋਲ ਆਪਸ਼ਨਾਂ ਹੀ ਇੰਨੀਆਂ ਨੇ ਕਿ ਤੁਸੀਂ ਬੋਰ ਤਾਂ ਹੋਣਾ ਹੀ ਨਹੀਂ। ਤੁਹਾਨੂੰ ਕੋਈ ਨਾ ਕੋਈ ਅਜਿਹੀ ਰੀਲ ਮਿਲ ਹੀ ਜਾਣੀ ਹੈ ਜਿਹੜੀ ਤੁਹਾਨੂੰ ਲਗਾਤਾਰ ਫਿਰ ਤੋਂ ਬਿਠਾ ਦੇਵੇ ਦੋ ਤੋਂ ਤਿੰਨ ਘੰਟਿਆਂ ਦੇ ਲਈ। ਤਕਰੀਬਨ ਜਿਹੜਾ ਹੁਣ ਡਾਟਾ ਨਿਕਲ ਕੇ ਆਇਆ, ਹਰ ਇੱਕ ਇਨਸਾਨ ਇੱਕ ਦਿਨ ਦੇ ਵਿੱਚ ਸੱਤ ਤੋਂ ਅੱਠ ਘੰਟੇ ਫੋਨ ਚਲਾਉਂਦਾ ਹੈ। ਤੁਹਾਨੂੰ ਲੱਗਦਾ ਹੋਵੇਗਾ ਕਿ ਮੈਂ ਇੰਨਾ ਫੋਨ ਕਿੱਥੇ ਚਲਾਉਣਾ ਹਾਂ, ਤਾਂ ਜਦੋਂ ਇਹ ਵੀਡੀਓ ਖਤਮ ਹੋਈ ਆਪਣਾ ਸਕਰੀਨ ਟਾਈਮ ਜਾ ਕੇ ਚੈੱਕ ਕਰ ਲਿਓ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਵੇਗਾ। ਕੰਮਕਾਰ ਵਾਲਾ ਇਨਸਾਨ ਵੀ ਜਿਹਦੀ ਲਾਈਫ ਬਹੁਤ ਜ਼ਿਆਦਾ ਬਿਜ਼ੀ ਹੈ, ਉਹ ਵੀ ਤਿੰਨ ਤੋਂ ਚਾਰ ਘੰਟੇ ਇੱਕ ਦਿਨ ਦੇ ਵਿੱਚ ਫੋਨ ਚਲਾ ਰਿਹਾ ਹੈ, ਜਿਹੜਾ ਬਹੁਤ ਜ਼ਿਆਦਾ ਬਿਜ਼ੀ ਹੈ। ਲਗਾਤਾਰ ਤੁਸੀਂ ਫੋਨ ਚਲਾਉਂਦੇ ਰਹਿੰਦੇ ਹੋ, ਤੁਹਾਨੂੰ ਕੋਈ ਚੱਜ ਦੀ ਚੀਜ਼ ਨਹੀਂ ਮਿਲਦੀ, ਤੁਸੀਂ ਬੋਰ ਹੋ ਜਾਂਦੇ ਹੋ, ਫੋਨ ਨੂੰ ਸਾਈਡ ਤੇ ਰੱਖ ਦਿੰਦੇ ਹੋ, ਪਰ ਦੋ ਮਿੰਟ ਨਹੀਂ ਪੈਂਦੇ ਤੁਸੀਂ ਫਿਰ ਤੋਂ ਫੋਨ ਨੂੰ ਚੱਕਦੇ ਹੋ ਤੇ ਉਹੀ ਚੀਜ਼ਾਂ ਨੂੰ ਫਿਰ ਤੋਂ ਦੇਖਣਾ ਸ਼ੁਰੂ ਕਰ ਦਿੰਦੇ ਹੋ। ਇੰਨਾ ਤੁਹਾਡਾ ਦਿਮਾਗ ਗੁਲਾਮ ਬਣ ਚੁੱਕਿਆ ਹੈ ਇਹਨਾਂ ਐਪ ਦਾ। ਅਜਿਹਾ ਨਹੀਂ ਹੈ ਕਿ ਤੁਹਾਡੇ ਕੋਲ ਕੋਈ ਕੰਮ ਕਰਨ ਨੂੰ ਨਹੀਂ ਹੈ, ਪਰ ਤੁਹਾਡੇ ਦਿਮਾਗ ਨੂੰ ਇਹੀ ਚੀਜ਼ਾਂ ਵਧੀਆ ਲੱਗਦੀਆਂ ਨੇ। ਤੁਹਾਡਾ ਡੋਪਾਮਾਈਨ ਹੀ ਉਦੋਂ ਰਿਲੀਜ਼ ਹੁੰਦਾ ਹੈ ਜਦੋਂ ਤੁਸੀਂ ਇਹ ਚੀਜ਼ਾਂ ਦੇਖਦੇ ਹੋ, ਇਸ ਕਰਕੇ ਤੁਸੀਂ ਇਹੀ ਕੁਝ ਵਾਰ-ਵਾਰ ਕਰਦੇ ਹੋ। ਚਾਹੇ ਥਕਾਵਟ ਦੀ ਵਜ੍ਹਾ ਦੇ ਨਾਲ ਤੁਹਾਡੇ ਹੱਥ ਦੇ ਵਿੱਚੋਂ ਫੋਨ ਤਾਂ ਕਿਉਂ ਨਾ ਛੁੱਟ ਜਾਵੇ, ਪਰ ਤੁਸੀਂ ਲਗਾਤਾਰ ਫੋਨ ਦੇਖਣਾ ਬੰਦ ਨਹੀਂ ਕਰੋਗੇ। ਛੋਟੇ-ਛੋਟੇ ਬੱਚਿਆਂ ਨੂੰ ਮਾਂ-ਬਾਪ ਫੋਨ ਦੇ ਰਹੇ ਨੇ, ਬੱਚਾ ਰੋ ਰਿਹਾ ਹੈ ਫੋਨ ਦੇ ਦਿਓ, ਬੱਚਾ ਰੋਟੀ ਨਹੀਂ ਖਾ ਰਿਹਾ ਇਸ ਨੂੰ ਫੋਨ ਦੇ ਦਿਓ। ਇਸ ਦਾ ਇਹ ਅਸਰ ਪੈਂਦਾ ਹੈ ਕਿ ਇੱਕ ਤਾਂ ਬੱਚੇ ਦਾ ਦਿਮਾਗ ਗਰੋਥ ਕਰਨਾ ਘੱਟ ਕਰ ਦਿੰਦਾ ਹੈ ਤੇ ਦੂਸਰਾ ਬੱਚੇ ਨੂੰ ਐਨਕਾਂ ਬਹੁਤ ਜ਼ਿਆਦਾ ਛੋਟੀ ਉਮਰ ਦੇ ਵਿੱਚ ਹੀ ਲੱਗ ਜਾਂਦੀਆਂ ਨੇ। ਹੁਣ ਤਾਂ ਸਟੱਡੀ ਦੇ ਵਿੱਚ ਵੀ ਇਹ ਚੀਜ਼ ਪ੍ਰੂਵ ਹੋ ਚੁੱਕੀ ਹੈ ਕਿ ਜਿਹੜੇ ਬੱਚਿਆਂ ਨੂੰ ਘਰ ਦੇ ਵਿੱਚ ਮਾਂ-ਬਾਪ ਫੋਨ ਦੇਖਣ ਨੂੰ ਦਿੰਦੇ ਨੇ, ਉਹ ਬੱਚੇ ਕਦੇ ਵੀ ਪੜ੍ਹਾਈ ਦੇ ਵਿੱਚ ਆਪਣਾ ਧਿਆਨ ਨਹੀਂ ਲਗਾ ਪਾਉਂਦੇ। ਇਹ ਐਪ ਨੇ ਸਾਡੇ ਦਿਮਾਗ ਨੂੰ ਇੰਨਾ ਜ਼ਿਆਦਾ ਡਿਸਬੈਲੈਂਸ ਕਰ ਦਿੱਤਾ ਹੈ ਕਿ ਹੁਣ ਅਸੀਂ ਲਗਾਤਾਰ ਇੱਕ ਤੋਂ ਡੇਢ ਮਿੰਟ ਦੀ ਵੀਡੀਓ ਵੀ ਪੂਰੀ ਨਹੀਂ ਦੇਖ ਪਾਉਂਦੇ। ਸਾਨੂੰ ਇਦਾਂ ਹੁੰਦਾ ਹੈ ਕਿ ਜਲਦੀ ਜਲਦੀ ਇਹ ਖਤਮ ਹੋਵੇ ਤੇ ਸਾਨੂੰ ਰਿਜ਼ਲਟ ਪਤਾ ਲੱਗੇ। ਇੱਥੋਂ ਤੱਕ ਕਿ Netflix ਨੂੰ ਵੀ ਆਪਣੇ ਪਲੇਟਫਾਰਮ ਦੇ ਉੱਪਰ ਸਪੀਡ ਦੀ ਆਪਸ਼ਨ ਦੇਣੀ ਪਈ ਵੀਡੀਓ ਨੂੰ ਤੇਜ਼ ਕਰਕੇ ਦੇਖਣ ਦੀ, ਕਿਉਂਕਿ ਉਹਨਾਂ ਦੀ ਵਿਊਵਰਸ਼ਿਪ ਡਿੱਗਦੀ ਜਾ ਰਹੀ ਸੀ। ਤੁਸੀਂ Instagram ਦੇ ਉੱਪਰ ਜਿੰਨਾ ਮਰਜ਼ੀ ਕੰਟੈਂਟ ਦੇਖ ਲਓ, ਪਰ ਕਦੇ ਵੀ ਤੁਸੀਂ ਸੈਟੀਸਫਾਈਡ ਨਹੀਂ ਹੋਵੋਗੇ। ਚਾਹੇ ਤੁਸੀਂ ਸੱਤ ਘੰਟੇ ਲਗਾਤਾਰ ਬੈਠ ਕੇ ਰੀਲਾਂ ਦੇਖ ਰਹੇ ਹੋ, ਤੁਸੀਂ ਉਦੋਂ ਤੱਕ ਫੋਨ ਦੇਖਦੇ ਰਹਿੰਦੇ ਹੋ ਜਦੋਂ ਤੱਕ ਤੁਹਾਨੂੰ ਮੈਸੇਜ ਨਹੀਂ ਆ ਜਾਂਦਾ ਕਿ ਤੁਹਾਡਾ ਦੋ ਜੀ ਬੀ ਡਾਟਾ ਖਤਮ ਹੋ ਚੁੱਕਿਆ ਹੈ, ਜਾਂ ਫਿਰ ਥਕਾਨ ਦੇ ਨਾਲ ਤੁਹਾਡਾ ਫੋਨ ਤੁਹਾਡੇ ਹੱਥ ਤੋਂ ਨਹੀਂ ਡਿੱਗ ਜਾਂਦਾ। ਓਨਾ ਟਾਈਮ ਤੁਸੀਂ ਲਗਾਤਾਰ ਫੋਨ ਦੇਖਦੇ ਰਹਿੰਦੇ ਹੋ। ਅੱਜ ਦੇ ਸਮੇਂ ਕਈ ਯੰਗ ਜਨਰੇਸ਼ਨ ਤਾਂ ਅਜਿਹੀ ਹੈ ਜਿਹੜੀ ਸਾਰਾ ਸਾਰਾ ਦਿਨ ਹੀ ਇਹ ਕੰਮ ਕਰਦੀ ਹੈ ਤੇ ਫਿਰ ਉਹ ਸੋਚਦੇ ਨੇ ਕਿ ਆਹ ਸਾਲ ਤਾਂ ਬਹੁਤ ਜਲਦੀ ਨਿਕਲ ਗਿਆ, ਪਤਾ ਹੀ ਨਹੀਂ ਲੱਗਿਆ ਕਦੋਂ ਬਾਰਾਂ ਮਹੀਨੇ ਨਿਕਲ ਗਏ।
ਇੱਕ ਦਿਨ ਬਿਨਾਂ ਦੋ ਘੰਟੇ ਫੋਨ ਤੋਂ ਰਹਿ ਕੇ ਦੇਖੋ, ਤੁਹਾਨੂੰ ਪਤਾ ਲੱਗ ਜਾਊਗਾ ਕਿ ਟਾਈਮ ਕਦੇ ਨਹੀਂ ਘਟਿਆ, ਬਸ ਤੁਹਾਡਾ ਹੀ ਦਿਮਾਗ ਕਿਸੇ ਹੋਰ ਪਾਸੇ ਲੱਗਿਆ ਹੋਇਆ ਹੈ। ਤੁਸੀਂ ਵੀ ਨੋਟ ਕੀਤਾ ਹੋਵੇਗਾ ਕਿ ਤੁਸੀਂ ਪੰਜ ਮਿੰਟ ਦੇ ਲਈ ਰੀਲਾਂ ਦੇਖਣੀਆਂ ਸ਼ੁਰੂ ਕਰਦੇ ਹੋ ਤੇ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿ ਕਦੋਂ ਇੱਕ ਘੰਟਾ ਬੀਤ ਜਾਂਦਾ ਹੈ। ਇਸ ਦਾ ਕਾਰਨ ਇਹ ਹੈ ਕਿ ਸੋਸ਼ਲ ਮੀਡੀਆ ਦਾ ਐਲਗੋਰਿਦਮ ਹੀ ਇਦਾਂ ਡਿਜ਼ਾਈਨ ਕੀਤਾ ਗਿਆ ਹੈ ਕਿ ਤੁਸੀਂ ਬਸ ਇੱਕ ਵਾਰ ਇਸ ਨੂੰ ਓਪਨ ਕਰਨਾ ਹੈ, ਇਸ ਤੋਂ ਬਾਅਦ ਇਹ ਆਪਣੇ ਆਪ ਹੀ ਤੁਹਾਨੂੰ ਫੜ ਕੇ ਬਿਠਾ ਲਵੇਗਾ। ਤੁਸੀਂ ਇਹ ਚੀਜ਼ ਵੀ ਨੋਟ ਕੀਤੀ ਹੋਣੀ ਹੈ ਕਿ ਜਦੋਂ ਤੋਂ ਹੀ ਤੁਸੀਂ ਸੋਸ਼ਲ ਮੀਡੀਆ ਚਲਾਉਣਾ ਸ਼ੁਰੂ ਕੀਤਾ ਹੈ, ਤੁਹਾਡੀ ਸੋਚ ਵੀ ਬਦਲਦੀ ਜਾ ਰਹੀ ਹੈ, ਖਾਣ ਪੀਣ ਦਾ ਤੁਹਾਡਾ ਢੰਗ ਬਦਲਦਾ ਜਾ ਰਿਹਾ ਹੈ, ਖਾਣ ਪੀਣ ਦੀਆਂ ਚੀਜ਼ਾਂ ਬਦਲਦੀਆਂ ਜਾ ਰਹੀਆਂ ਨੇ, ਤੁਹਾਡੀਆਂ ਆਦਤਾਂ ਬਦਲਦੀਆਂ ਜਾ ਰਹੀਆਂ ਨੇ। ਪਹਿਲਾਂ ਜਿਹੜੀਆਂ ਚੀਜ਼ਾਂ ਤੁਹਾਨੂੰ ਪਸੰਦ ਸੀ, ਹੁਣ ਤੁਹਾਨੂੰ ਉਹ ਬਿਲਕੁਲ ਵੀ ਨਹੀਂ ਪਸੰਦ। ਪਹਿਲਾਂ ਤੁਸੀਂ ਜਿੱਦਾਂ ਦੇ ਕੱਪੜੇ ਪਾਉਂਦੇ ਸੀ, ਹੁਣ ਤੁਹਾਨੂੰ ਬਿਲਕੁਲ ਵੀ ਵਧੀਆ ਨਹੀਂ ਲੱਗਦੇ। ਸੋਸ਼ਲ ਮੀਡੀਆ ਤੁਹਾਡੀਆਂ ਖਾਣ ਪੀਣ ਦੀਆਂ ਆਦਤਾਂ ਤੋਂ ਲੈ ਕੇ ਤੁਹਾਡਾ ਪਹਿਰਾਵਾ, ਹਰ ਇੱਕ ਚੀਜ਼ ਨੂੰ ਕੰਟਰੋਲ ਕਰਦਾ ਹੈ ਤੇ ਤੁਹਾਨੂੰ ਆਪਣੇ ਹਿਸਾਬ ਦੇ ਨਾਲ ਚਲਾਉਂਦਾ ਹੈ, ਪਰ ਤੁਹਾਨੂੰ ਪਤਾ ਨਹੀਂ ਲੱਗਦਾ। ਇੱਥੋਂ ਤੱਕ ਕਿ ਤੁਹਾਡੀ ਸੋਚ ਨੂੰ ਵੀ ਉਹ ਬਦਲ ਦਿੰਦਾ ਹੈ। ਚੰਗੀ ਮਾੜੀ ਸੋਸ਼ਲ ਮੀਡੀਆ ਆਪਣੇ ਹਿਸਾਬ ਦੇ ਨਾਲ ਤੁਹਾਡੀ ਸੋਚ ਕਰ ਦਿੰਦਾ ਹੈ। ਘੁੰਮਣ ਫਿਰਨ ਵੀ ਹੁਣ ਲੋਕ ਉਹ ਜਗ੍ਹਾ ਤੇ ਜਾਂਦੇ ਨੇ ਜਿੱਥੇ ਸਭ ਤੋਂ ਜ਼ਿਆਦਾ ਇੰਸਟਾਗ੍ਰਾਮ ਦੀਆਂ ਫੋਟੋਆਂ ਖਿੱਚੀਆਂ ਜਾਂਦੀਆਂ ਨੇ, ਰੀਲਾਂ ਬਣਦੀਆਂ ਨੇ। ਮਤਲਬ ਕਿ ਘੁੰਮਣ ਫਿਰਨ ਦੇ ਉੱਪਰ ਵੀ ਸੋਸ਼ਲ ਮੀਡੀਆ ਨੇ ਕੰਟਰੋਲ ਕਰ ਰਿਹਾ ਹੈ। ਉੱਥੇ ਵੀ ਤੁਸੀਂ ਆਪਣੀ ਮਰਜ਼ੀ ਦੇ ਨਾਲ ਨਹੀਂ ਜਾਂਦੇ, ਜਿੱਥੇ ਸੋਸ਼ਲ ਮੀਡੀਆ ਤੁਹਾਨੂੰ ਕਹਿੰਦਾ ਹੈ ਤੁਸੀਂ ਉਹ ਜਗ੍ਹਾ ਹੀ ਘੁੰਮਣ ਜਾਂਦੇ ਹੋ। ਤੁਸੀਂ ਦੇਖਿਆ ਹੋਣਾ ਕਿ ਜਿਹੜੇ ਲੋਕ ਘੁੰਮਣ ਫਿਰਨ ਵੀ ਚਾਹੇ ਹਿੱਲ ਸਟੇਸ਼ਨ ਜਾਂ ਕਿਤੇ ਵੀ ਜਾਂਦੇ ਨੇ, ਉੱਥੇ ਜਾ ਕੇ ਵੀ ਉਹ ਰੀਲਾਂ ਹੀ ਬਣਾ ਰਹੇ ਹੁੰਦੇ ਨੇ, ਫੋਟੋਆਂ ਹੀ ਖਿੱਚ ਰਹੇ ਹੁੰਦੇ ਨੇ, ਆਪ ਕੁਦਰਤ ਨੂੰ ਇੰਜੋਏ ਨਹੀਂ ਕਰਦੇ ਆਪਦੀਆਂ ਅੱਖਾਂ ਦੇ ਨਾਲ, ਬਲਕਿ ਹਰ ਇੱਕ ਚੀਜ਼ ਨੂੰ ਕੈਮਰੇ ਦੇ ਵਿੱਚ ਦੀ ਹੀ ਦੇਖ ਰਹੇ ਹੁੰਦੇ ਨੇ। ਤਾਂ ਉਹਨਾਂ ਦਾ ਮਕਸਦ ਵੀ ਘੁੰਮਣ ਦਾ ਸਿਰਫ ਤੇ ਸਿਰਫ ਲੋਕਾਂ ਨੂੰ ਆਪਣਾ ਲਾਈਫ ਸਟਾਈਲ ਦਿਖਾਉਣਾ ਹੀ ਹੈ ਵੀ ਮੈਂ ਇਹ ਜਗ੍ਹਾ ਤੇ ਜਾ ਕੇ ਆਇਆ ਹਾਂ, ਨਾ ਕਿ ਆਪ ਦਾ ਘੁੰਮਣ ਦਾ ਕੋਈ ਮਕਸਦ ਹੈ। ਹੁਣ ਆਪਾਂ ਆਉਂਦੇ ਹਾਂ ਉਹ ਪੁਆਇੰਟ ਤੇ ਕਿ ਤੁਸੀਂ ਇਹ ਸਾਰੀਆਂ ਚੀਜ਼ਾਂ ਨੂੰ ਛੱਡਣਾ ਚਾਹੁੰਦੇ ਹੋ, ਤੁਸੀਂ ਇਹ ਡਿਜੀਟਲ ਨਸ਼ੇ ਨੂੰ ਛੱਡਣਾ ਚਾਹੁੰਦੇ ਹੋ, ਤਾਂ ਤੁਸੀਂ ਕੀ ਕਰ ਸਕਦੇ ਹੋ? ਤੁਹਾਨੂੰ ਇੱਥੇ ਕੁਝ ਵੱਡੇ ਡਿਸੀਜਨ ਲੈਣੇ ਪੈਣਗੇ। ਸਭ ਤੋਂ ਪਹਿਲਾਂ ਤਾਂ ਡਿਸੀਜਨ ਇਹ ਹੈ ਕਿ ਇਹਨਾਂ ਸੋਸ਼ਲ ਮੀਡੀਆ ਦੀ ਐਪ ਨੂੰ ਡਿਲੀਟ ਕਰ ਦਿਓ। ਇਹ ਕੰਮ ਕਰਨਾ ਕੋਈ ਸੌਖਾ ਨਹੀਂ ਹੋਵੇਗਾ। ਪਹਿਲਾਂ ਤੁਹਾਡੇ 'ਚ ਹਿੰਮਤ ਨਹੀਂ ਹੋਵੇਗੀ ਆਪਣੀ ਐਪ ਨੂੰ ਡਿਲੀਟ ਕਰਨ ਦੀ। ਜੇ ਤੁਸੀਂ ਕਰ ਵੀ ਦਿੰਦੇ ਹੋ ਤਾਂ ਤੁਸੀਂ ਬਾਰ-ਬਾਰ ਤੁਹਾਡਾ ਮਨ ਕਰੇਗਾ ਕਿ ਮੈਂ ਇਹ ਐਪ ਨੂੰ ਫਿਰ ਤੋਂ ਇੰਸਟਾਲ ਕਰ ਲਾਂ, ਫਿਰ ਤੋਂ ਡਾਊਨਲੋਡ ਕਰ ਲਾਂ। ਜਿਵੇਂ ਇੱਕ ਨਸ਼ੇ ਵਾਲਾ ਇਨਸਾਨ ਬਾਰ-ਬਾਰ ਨਸ਼ੇ ਕੋਲ ਜਾਣ ਦੀ ਕੋਸ਼ਿਸ਼ ਕਰਦਾ ਹੈ, ਉਸ ਤਰ੍ਹਾਂ ਹੀ ਤੁਸੀਂ ਕਰੋਗੇ। ਤੁਸੀਂ ਇਹ ਚੀਜ਼ ਤੇ ਜਿੱਤ ਪਾ ਲੈਂਦੇ ਹੋ ਤੇ ਵਾਪਸ ਐਪ ਨੂੰ ਡਾਊਨਲੋਡ ਨਹੀਂ ਕਰਦੇ, ਤਾਂ ਤੁਸੀਂ ਆਪ ਇਹ ਚੀਜ਼ ਨੂੰ ਨੋਟ ਕਰੋਗੇ ਕਿ ਤੁਹਾਡੇ ਕੋਲ ਬਹੁਤ ਜ਼ਿਆਦਾ ਵਾਧੂ ਟਾਈਮ ਆ ਗਿਆ ਹੈ। ਤੇ ਫਿਰ ਜਿਹੜਾ ਇਹ ਟਾਈਮ ਹੈ, ਤੁਸੀਂ ਆਪਣੇ ਹਿਸਾਬ ਦੇ ਨਾਲ ਇਹ ਟਾਈਮ ਨੂੰ ਕਿਸੇ ਨਾ ਕਿਸੇ ਇੱਕ ਜਿਹੜਾ ਤੁਹਾਡਾ ਕੋਈ ਸ਼ੌਂਕ ਹੈ ਉਹਦੇ ਵਿੱਚ ਲਗਾਓ, ਗੇਮਿੰਗ ਦੇ ਵਿੱਚ ਲਗਾਓ, ਫਾਰਮਿੰਗ ਦੇ ਵਿੱਚ ਲਗਾਓ, ਜਾਂ ਜਿਹੜੀਆਂ ਚੀਜ਼ਾਂ ਤੁਹਾਨੂੰ ਵਧੀਆ ਲੱਗਦੀਆਂ ਨੇ ਉਹਦੇ ਵਿੱਚ ਇਹ ਟਾਈਮ ਨੂੰ ਯੂਜ਼ ਕਰੋ, ਤਾਂ ਕਿ ਤੁਹਾਨੂੰ ਬੋਰੀਅਤ ਫੀਲ ਨਾ ਹੋਵੇ, ਤੁਹਾਡਾ ਵਾਰ-ਵਾਰ ਮਨ ਨਾ ਕਰੇ ਫਿਰ ਤੋਂ ਫੋਨ ਵੱਲ ਜਾਣ ਦੇ ਲਈ। ਤੁਸੀਂ ਅਲਾਰਮ ਦੇ ਤੌਰ ਤੇ ਵੀ ਜੇਕਰ ਫੋਨ ਨੂੰ ਵਰਤਦੇ ਹੋ ਤਾਂ ਉਹਨੂੰ ਵੀ ਬੰਦ ਕਰ ਦੇਵੋ, ਉੱਥੇ ਵੀ ਕੋਈ ਕਲੌਕ ਲਿਆ ਕੇ ਰੱਖ ਲਵੋ ਜਿਸ ਦੇ ਵਿੱਚ ਅਲਾਰਮ ਫਿਕਸ ਹੁੰਦਾ ਹੋਵੇ। ਤੁਸੀਂ ਇਨਫੋਰਮੇਸ਼ਨ ਲੈਣ ਦੇ ਲਈ ਫੋਨ ਨੂੰ ਯੂਜ਼ ਕਰਦੇ ਹੋ ਤਾਂ ਫੋਨ ਨੂੰ ਸਾਈਡ ਤੇ ਕਰ ਦਿਓ, ਨਿਊਜ਼ਪੇਪਰ ਜਾਂ ਟੀਵੀ ਦੇਖਣਾ ਸ਼ੁਰੂ ਕਰ ਦੇਵੋ। ਇਹ ਉਹ ਚੀਜ਼ਾਂ ਨੇ ਜਿਨ੍ਹਾਂ ਦੇ ਨਾਲ ਤੁਹਾਨੂੰ ਇਨਫੋਰਮੇਸ਼ਨ ਵੀ ਮਿਲਦੀ ਰਹੇਗੀ ਤੇ ਨਾਲ ਦੀ ਨਾਲ ਤੁਸੀਂ ਫੋਨ ਦੇ ਅਡਿਕਟ ਵੀ ਨਹੀਂ ਹੋਵੋਗੇ। ਦਸ ਤੋਂ ਬਾਰਾਂ ਦਿਨ ਤਾਂ ਤੁਹਾਡੇ ਬਹੁਤ ਔਖੇ ਲੰਘਣਗੇ, ਪਰ ਉਸ ਤੋਂ ਬਾਅਦ ਤੁਹਾਨੂੰ ਆਪਣੀ ਜ਼ਿੰਦਗੀ ਬਹੁਤ ਜ਼ਿਆਦਾ ਵਧੀਆ ਲੱਗਣ ਲੱਗ ਜਾਵੇਗੀ। ਤੁਹਾਡੇ ਕੋਲ ਬਹੁਤ ਜ਼ਿਆਦਾ ਵਾਧੂ ਸਮਾਂ ਆ ਜਾਵੇਗਾ ਆਪਣੇ ਆਪ ਦੇ ਲਈ, ਆਪਣੇ ਪਰਿਵਾਰ ਦੇ ਲਈ। ਤੁਸੀਂ ਸੋਸ਼ਲ ਮੀਡੀਆ ਨੂੰ ਕੰਪਲੀਟ ਨਹੀਂ ਛੱਡਣਾ ਚਾਹੁੰਦੇ, ਤੁਸੀਂ ਇਸ ਦੇ ਉੱਪਰ ਰਹਿਣਾ ਵੀ ਚਾਹੁੰਦੇ ਹੋ, ਪਰ ਇਹ ਆਦਤ ਨੂੰ ਘੱਟ ਵੀ ਕਰਨਾ ਚਾਹੁੰਦੇ ਹੋ, ਤਾਂ ਉਸ ਦਾ ਵੀ ਇੱਕ ਤਰੀਕਾ ਹੈ। ਇਹ ਕੰਮ ਦੀ ਸ਼ੁਰੂਆਤ ਕਰੋ ਕਿ ਤੁਸੀਂ ਸਭ ਤੋਂ ਪਹਿਲਾਂ ਸੋਸ਼ਲ ਮੀਡੀਆ ਦੇ ਉੱਪਰ ਕੋਈ ਸਟੋਰੀ ਜਾਂ ਸਟੇਟਸ ਲਗਾਉਣਾ ਬੰਦ ਕਰ ਦੇਵੋ, ਕਿਉਂਕਿ ਇਸ ਦੇ ਚੱਕਰ ਦੇ ਵਿੱਚ ਤੁਸੀਂ ਬਾਰ-ਬਾਰ ਆਪਣਾ ਸੋਸ਼ਲ ਮੀਡੀਆ ਚੈੱਕ ਕਰਦੇ ਹੋ ਕਿ ਮੇਰੇ ਸਟੇਟਸ ਨੂੰ, ਮੇਰੀ ਸਟੋਰੀ ਨੂੰ ਕਿਹਨੇ ਕਿਹਨੇ ਦੇਖਿਆ ਹੈ। ਤੁਸੀਂ ਸਟੋਰੀ ਲਗਾਓਗੇ ਨਹੀਂ ਤਾਂ ਤੁਸੀਂ ਚੈੱਕ ਵੀ ਨਹੀਂ ਕਰੋਗੇ ਕਿ ਮੇਰੀ ਸਟੋਰੀ ਨੂੰ ਕਿਹਨੇ ਦੇਖਿਆ ਹੈ। ਸੈਕੰਡ ਆਪਸ਼ਨ ਇਹ ਹੈ ਕਿ ਆਪਣੇ ਸਾਰੇ ਯਾਰਾਂ ਦੋਸਤਾਂ ਨੂੰ ਕਹਿ ਦਿਓ ਕਿ ਮੈਨੂੰ ਕੋਈ ਵੀ ਰੀਲ ਤੁਸੀਂ ਸ਼ੇਅਰ ਨਾ ਕਰੋ ਤੇ ਆਪ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਰੀਲ ਸ਼ੇਅਰ ਕਰਨਾ ਬੰਦ ਕਰ ਦੇਵੋ। ਆਪਣੇ ਨੋਟੀਫਿਕੇਸ਼ਨ ਬੰਦ ਕਰ ਦੇਵੋ ਤਾਂ ਕਿ ਤੁਹਾਨੂੰ ਪਤਾ ਹੀ ਨਾ ਲੱਗੇ ਤੁਹਾਨੂੰ ਕੌਣ ਰੀਲ ਸ਼ੇਅਰ ਕਰ ਰਿਹਾ ਹੈ ਜਾਂ ਕੌਣ ਨਹੀਂ ਕਰ ਰਿਹਾ।
ਇੱਕ ਬਹੁਤ ਜ਼ਿਆਦਾ ਇੰਪੋਰਟੈਂਟ ਚੀਜ਼ ਹੈ ਕਿ ਤੁਹਾਡੇ ਜਿੰਨੇ ਵੀ Instagram ਜਾਂ Snapchat ਦੇ ਜਿੰਨੇ ਵੀ ਅਕਾਊਂਟ ਨੇ, ਉਹਨਾਂ ਨੂੰ ਤੁਸੀਂ ਜਦੋਂ ਵੀ ਤੁਸੀਂ ਚਲਾ ਕੇ ਉਹਨਾਂ ਨੂੰ ਹਟੋ ਤਾਂ ਉਹਦੇ ਵਿੱਚੋਂ ਆਪਣੇ ਪਾਸਵਰਡ ਨੂੰ ਡਿਲੀਟ ਕਰ ਦੇਵੋ। ਅਗਲੀ ਵਾਰ ਫਿਰ ਤੋਂ ਜਿਵੇਂ ਤੁਸੀਂ Instagram ਚਲਾਉਣਾ ਹੈ ਤਾਂ ਫਿਰ ਤੋਂ ਪਾਸਵਰਡ ਫਿਲ ਕਰੋ ਤੇ ਫਿਰ ਉਸ ਨੂੰ ਚਲਾਉਣ ਲੱਗੋ। ਇਸ ਚੀਜ਼ ਦੇ ਨਾਲ ਵੀ ਫਰਕ ਪਵੇਗਾ ਤੁਹਾਡਾ Instagram ਜਾਂ Snapchat ਨੂੰ ਦੇਖਣ ਦੇ ਵਿੱਚ, ਕਿਉਂਕਿ ਤੁਹਾਨੂੰ ਲੱਗੇਗਾ ਯਾਰ ਫਿਰ ਪਾਸਵਰਡ ਭਰਨਾ ਪਊਗਾ, ਕੋਈ ਨਾ ਰਹਿਣ ਹੀ ਦਿੰਦਾ। ਅਗਲਾ ਸਟੈਪ ਤੁਸੀਂ ਕੀ ਕਰ ਸਕਦੇ ਹੋ ਕਿ ਆਪਣੇ ਫੋਨ ਨੂੰ ਆਪਣੇ ਤੋਂ ਦੂਰ ਰੱਖਣਾ ਸ਼ੁਰੂ ਕਰ ਦਿਓ। ਮੰਨ ਲਓ ਤੁਸੀਂ ਇਸ ਕਮਰੇ ਦੇ ਵਿੱਚ ਬੈਠੇ ਹੋ ਤਾਂ ਤੁਹਾਡਾ ਫੋਨ ਦੂਸਰੇ ਕਮਰੇ ਦੇ ਵਿੱਚ ਹੋਵੇ। ਹੁਣ ਕਈ ਇੱਥੇ ਕਹਿਣਗੇ ਕਿ ਕੋਈ ਜ਼ਰੂਰੀ ਫੋਨ ਆ ਸਕਦਾ ਹੈ। ਨੜਿਨਵੇਂ ਪਰਸੈਂਟ ਲੋਕਾਂ ਨੂੰ ਇਹ ਜ਼ਰੂਰੀ ਫੋਨ ਕਦੇ ਵੀ ਨਹੀਂ ਆਉਂਦਾ। ਤੁਹਾਡੇ ਫੋਨ ਦੇ ਵਿੱਚ ਜਿਹੜੇ YouTube, Instagram ਜਾਂ Snapchat ਹੈ, ਇਹਨਾਂ ਜਿਹੜੇ ਫੋਲਡਰ ਨੇ, ਤੁਸੀਂ ਇਹਨਾਂ ਨੂੰ ਸ਼ਫਲ ਕਰਦੇ ਰਹੋ ਤਾਂ ਕਿ ਹਰ ਵਾਰ ਜਿਵੇਂ ਹੀ ਤੁਸੀਂ ਇਹਨਾਂ ਨੂੰ ਚਲਾਉਣਾ ਹੈ ਤੁਹਾਨੂੰ ਲੱਭਣੇ ਪੈਣੇ ਫੋਨ ਦੇ ਵਿੱਚ ਜਾ ਕੇ ਕਿ ਕਿੱਥੇ ਚਲੇ ਗਏ। ਇਹ ਚੀਜ਼ਾਂ ਵੀ ਤੁਹਾਡੇ ਟਾਈਮ ਖਰਾਬ ਕਰਨਗੀਆਂ ਤੇ ਤੁਹਾਡਾ ਮਨ ਹੋਵੇਗਾ ਯਾਰ ਲੱਭਦਾ ਨਹੀਂ, ਕੋਈ ਨਾ ਮੈਂ ਬਾਅਦ ਦੇ ਵਿੱਚ ਥੋੜੇ ਟਾਈਮ ਬਾਅਦ ਜਦੋਂ ਚਲਾਉਂਗਾ ਉਦੋਂ ਹੀ ਦੇਖ ਲੂੰਗਾ। ਕਈ ਇਦਾਂ ਦੀਆਂ ਐਪ ਵੀ ਨੇ, ਉਹਨਾਂ ਦੇ ਵਿੱਚ ਤੁਸੀਂ ਆਪਣਾ ਟਾਈਮ ਫਿਕਸ ਕਰ ਸਕਦੇ ਹੋ ਕਿ ਮੈਂ Instagram ਨੂੰ ਵੀਹ ਮਿੰਟ ਚਲਾਉਣਾ ਹੈ ਤਾਂ ਵੀਹ ਮਿੰਟ ਬਾਅਦ ਉਹ ਐਪ ਆਪਣੇ ਆਪ ਤੁਹਾਡਾ Instagram ਬੰਦ ਕਰ ਦੇਵੇਗੀ। ਤੁਸੀਂ ਇਦਾਂ ਦੀ ਐਪ ਦਾ ਸਹਾਰਾ ਵੀ ਲੈ ਸਕਦੇ ਹੋ। ਨਾਲ ਦੀ ਨਾਲ ਕੋਈ ਛੋਟਾ ਮੋਟਾ ਸ਼ੌਂਕ ਜ਼ਰੂਰ ਪਾਲ ਲਓ ਕਿ ਤੁਹਾਡਾ ਮਨ ਫੋਨ ਵੱਲ ਨੂੰ ਜਾਵੇ ਹੀ ਨਾ। ਇਹ ਜਿਹੜੀਆਂ ਚੇਂਜਸ ਨੇ ਇੱਕਦਮ ਤਾਂ ਨਹੀਂ ਆਉਣਗੀਆਂ, ਹੌਲੀ ਹੌਲੀ ਆਉਣਗੀਆਂ, ਸਮਾਂ ਤਾਂ ਜ਼ਰੂਰ ਲੱਗੇਗਾ ਇਹਦੇ ਵਿੱਚ, ਕਿਉਂਕਿ ਤੁਸੀਂ ਇੱਕ ਨਸ਼ਾ ਛੱਡ ਰਹੇ ਹੋ, Digital ਨਸ਼ਾ। ਤੇ ਇੱਕ ਮਹੀਨੇ ਬਾਅਦ ਤੁਸੀਂ ਆਪਣੀ ਜ਼ਿੰਦਗੀ ਦੇਖਣਾ ਜਦੋਂ ਤੁਸੀਂ ਫੋਨ ਚਲਾਉਣਾ ਘੱਟ ਕਰ ਚੁੱਕੇ ਹੋਵੋਗੇ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨਾ ਜ਼ਿਆਦਾ ਬਦਲਾਅ ਆਇਆ ਹੈ। ਇਹ ਸੀ ਜੀ ਕੁਝ ਇਨਫੋਰਮੇਸ਼ਨ ਫੋਨ ਅਤੇ ਇਸ ਦੇ ਨਾਲ ਜੁੜੀਆਂ ਹੋਈਆਂ ਐਪ ਦੇ ਬਾਰੇ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਧੰਨਵਾਦ। ਸਾਡਾ ਹੁਣ WhatsApp ਦੇ ਉੱਪਰ ਵੈਰੀਫਾਈਡ ਚੈਨਲ Jot Tv information ਦੇ ਨਾਮ ਦੇ ਉੱਪਰ ਬਣ ਚੁੱਕਿਆ ਹੈ। WhatsApp ਵਾਲੇ ਚੈਨਲ ਦਾ ਲਿੰਕ ਅਸੀਂ ਕਮੈਂਟ ਦੇ ਵਿੱਚ ਪਾਵਾਂਗੇ, ਉੱਥੇ ਜਾ ਕੇ ਤੁਸੀਂ ਉਸ ਨੂੰ ਫੋਲੋ ਕਰ ਸਕਦੇ ਹੋ। ਜਿਵੇਂ ਹੀ ਕੋਈ ਸਾਡੀ ਨਵੀਂ ਵੀਡੀਓ ਰਿਲੀਜ਼ ਹੁੰਦੀ ਹੈ, ਅਸੀਂ ਉਸ ਵੀਡੀਓ ਦੇ ਲਿੰਕ ਨੂੰ ਉਸ WhatsApp channel ਦੇ ਵਿੱਚ ਪਾ ਦਿੰਦੇ ਹਾਂ, ਜਿੱਥੋਂ ਤੁਹਾਨੂੰ ਉਹ ਡਾਇਰੈਕਟ ਵੀਡੀਓ ਮਿਲ ਜਾਵੇਗੀ। ਤੁਹਾਨੂੰ ਉਹ ਵੀਡੀਓ ਕਿਤੋਂ ਨਹੀਂ ਲੱਭਣੀ ਪਵੇਗੀ, ਨਾ Instagram ਤੋਂ, ਨਾ Facebook ਤੋਂ, ਨਾ YouTube ਤੋਂ। ਡਾਇਰੈਕਟ ਤੁਹਾਨੂੰ WhatsApp ਦੇ ਉੱਪਰ ਸਾਡੀ ਨਵੀਂ ਵੀਡੀਓ ਜਿਹੜੀ ਵੀ ਅਸੀਂ ਪਾਇਆ ਕਰਾਂਗੇ ਉਹ ਮਿਲ ਜਾਇਆ ਕਰੇਗੀ।